तुझे मांगा है, ऐसे रब से न किसी ने तुझे मांगा होगा।
ਆਏ ਦੁਲਹੇ ਰਾਜਾ, ਗੋਰੀ ਖੋਲ ਦਰਵਾਜ਼ਾ।
ਮੁਕੇਸ਼ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਵਿਆਹ ਦੇ ਬੰਧਨ 'ਚ ਬੱਝ ਗਏ ਨੇ। ਅਨੰਤ ਨੇ ਜੀਓ ਵਰਲਡ ਸੈਂਟਰ 'ਚ ਆਪਣੀ ਮੰਗੇਤਰ ਰਾਧਿਕਾ ਮਰਚੈਂਟ ਨਾਲ ਵਿਆਹ ਕਰਵਾਇਆ। ਇਹ ਜੋੜਾ ਸੱਤ ਫੇਰੇ ਲੈ ਕੇ ਸੱਤ ਜਨਮਾਂ ਲਈ ਇੱਕ ਦੂਜੇ ਦਾ ਬਣ ਗਿਆ। ਵਿਆਹ ਤੋਂ ਬਾਅਦ ਅਨੰਤ ਰਾਧਿਕਾ ਦੀਆਂ ਪਹਿਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਲਾੜਾ ਲਾੜੀ ਇੰਨੇ ਖੂਬਸੂਰਤ ਲੱਗ ਰਹੇ ਨੇ ਕਿ ਉਹਨਾਂ ਤੋਂ ਨਜ਼ਰਾਂ ਨਹੀਂ ਹਟਾਈਆਂ ਜਾ ਸਕਦੀਆਂ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਵਿਆਹ ਦੀਆਂ ਸਾਰੀਆਂ ਰਸਮਾਂ ਸ਼ੁੱਕਰਵਾਰ ਅਤੇ ਸ਼ਨੀਵਾਰ ਦੀ ਦਰਮਿਆਨ ਰਾਤ ਨੂੰ ਸਾਢੇ ਬਾਰਾਂ ਵਜੇ ਦੇ ਵਿਚਕਾਰ ਪੂਰੀਆਂ ਹੋਈਆਂ ਨੇ। ਲਾੜਾ ਲਾੜੀ ਦੀ ਲੁੱਕ ਦੀ ਗੱਲ ਕਰੀਏ ਤਾਂ ਅਨੰਤ ਅੰਬਾਨੀ ਲਾਲ ਸ਼ੇਰਵਾਨੀ 'ਚ ਵਧੀਆ ਲੱਗ ਰਹੇ ਨੇ। ਰਾਧਿਕਾ ਮਰਚੈਂਟ ਸਫੇਦ ਲਹਿੰਗੇ 'ਚ ਬੇਹੱਦ ਖੂਬਸੂਰਤ ਲੱਗ ਰਹੇ ਨੇ। ਵਿਆਹ ਲਈ ਰਾਧਿਕਾ ਨੇ ਡਿਜ਼ਾਈਨਰ ਅਬੂ ਜਾਨੀ ਸੰਦੀਪ ਦੇ ਪਨੇਤਰ ਕਲੈਕਸ਼ਨ ਦਾ ਲਹਿੰਗਾ ਪਾਇਆ ਸੀ। ਅੰਬਾਨੀ ਪਰਿਵਾਰ ਦੀ ਛੋਟੀ ਨੂੰਹ ਬਾਲਾ ਲਾਲ ਰੰਗ ਦੇ ਦੁਪੱਟੇ ਦੇ ਨਾਲ ਚਿੱਟੇ ਲਹਿੰਗੇ 'ਚ ਖੂਬਸੂਰਤ ਲੱਗ ਰਹੀ ਸੀ। ਉਸ ਦੀ ਇਹ ਗੁਜਰਾਤੀ ਦੁਲਹਨ ਦਿੱਖ ਉਸ ਨੂੰ ਬਹੁਤ ਚੰਗੀ ਤਰ੍ਹਾਂ ਸੂਟ ਕਰਦੀ ਹੈ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਨੇ ਜੀਓ ਵਰਲਡ ਸੈਂਟਰ ਵਿਖੇ ਵੈਦਿਕ ਰੀਤੀ ਰਿਵਾਜਾਂ ਦੇ ਨਾਲ ਧੂਮ-ਧਾਮ ਨਾਲ ਵਿਆਹ ਕੀਤਾ। ਅਨੰਤ ਸ਼ਾਮ ਨੂੰ ਚਾਰ ਵਜੇ ਆਪਣੀ ਲਾੜੀ ਦੇ ਵਿਆਹ ਦੀ ਬਰਾਤ ਨਾਲ ਅੰਟਾਲਿਆ ਤੋਂ ਰਵਾਨਾ ਹੋਏ। ਸੰਗੀਤਕ ਸਾਜ਼ਾਂ ਦੇ ਨਾਲ ਲਾੜਾ ਵਿਆਹ ਦੇ ਸਥਾਨ ਤੇ ਪਹੁੰਚਿਆ, ਜਿੱਥੇ ਉਸਨੇ ਪੂਰੇ ਪਰਿਵਾਰ ਨਾਲ ਪੋਜ਼ ਦਿੱਤਾ। ਰਾਧਿਕਾ ਅਨੰਤ ਦੇ ਵਿਆਹ 'ਚ ਬਾਲੀਵੁੱਡ ਸਿਤਾਰਿਆਂ ਨੇ ਭਾਰੀ ਗਿਣਤੀ ਵਿੱਚ ਸ਼ਿਰਕਤ ਕੀਤੀ ਹੈ। ਵਿਆਹ 'ਚ ਜੈਕੀ ਸ਼ਰਾਫ, ਸਲਮਾਨ ਖਾਨ, ਅਨਿਲ ਕਪੂਰ, ਮਾਧੁਰੀ ਦੀਕਸ਼ਤ, ਪ੍ਰਿਯੰਕਾ ਚੋਪੜਾ, ਰਣਵੀਰ ਸਿੰਘ, ਅਰਜੁਨ ਕਪੂਰ, ਅਨੰਨਿਆ ਪਾਂਡੇ, ਸਾਰਾ ਅਲੀ ਅਤੇ ਖੁਸ਼ੀ ਕਪੂਰ ਵਰਗੇ ਸਿਤਾਰਿਆਂ ਨੇ ਸ਼ਿਰਕਤ ਕੀਤੀ ਹੈ। Music composer A R Rahman, south superstar Rajinikanth, ਨਿਰਦੇਸ਼ਕ ਐਟਲੀ ਕਪੂਰ ਪਰਿਵਾਰ ਸਮੇਤ ਧੋਨੀ, ਹਾਰਦਿਕ ਪਾਂਡਿਆ ਵਰਗੇ ਮਸ਼ਹੂਰ ਹਸਤੀਆਂ ਨੇ ਵੀ ਵਿਆਹ ਵਿੱਚ ਸ਼ਿਰਕਤ ਕੀਤੀ ਹੈ।
तुझे मांगा है, ऐसे रब से न किसी ने तुझे मांगा होगा।
ਆਏ ਦੁਲਹੇ ਰਾਜਾ, ਗੋਰੀ ਖੋਲ ਦਰਵਾਜ਼ਾ।
ਮੁਕੇਸ਼ ਅੰਬਾਨੀ ਦੇ ਛੋਟੇ ਬੇਟੇ ਅਨੰਤ ਅੰਬਾਨੀ ਵਿਆਹ ਦੇ ਬੰਧਨ 'ਚ ਬੱਝ ਗਏ ਨੇ। ਅਨੰਤ ਨੇ ਜੀਓ ਵਰਲਡ ਸੈਂਟਰ 'ਚ ਆਪਣੀ ਮੰਗੇਤਰ ਰਾਧਿਕਾ ਮਰਚੈਂਟ ਨਾਲ ਵਿਆਹ ਕਰਵਾਇਆ। ਇਹ ਜੋੜਾ ਸੱਤ ਫੇਰੇ ਲੈ ਕੇ ਸੱਤ ਜਨਮਾਂ ਲਈ ਇੱਕ ਦੂਜੇ ਦਾ ਬਣ ਗਿਆ।
ਵਿਆਹ ਤੋਂ ਬਾਅਦ ਅਨੰਤ ਰਾਧਿਕਾ ਦੀਆਂ ਪਹਿਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਵਿੱਚ ਲਾੜਾ ਲਾੜੀ ਇੰਨੇ ਖੂਬਸੂਰਤ ਲੱਗ ਰਹੇ ਨੇ ਕਿ ਉਹਨਾਂ ਤੋਂ ਨਜ਼ਰਾਂ ਨਹੀਂ ਹਟਾਈਆਂ ਜਾ ਸਕਦੀਆਂ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਵਿਆਹ ਦੀਆਂ ਸਾਰੀਆਂ ਰਸਮਾਂ ਸ਼ੁੱਕਰਵਾਰ ਅਤੇ ਸ਼ਨੀਵਾਰ ਦੀ ਦਰਮਿਆਨ ਰਾਤ ਨੂੰ ਸਾਢੇ ਬਾਰਾਂ ਵਜੇ ਦੇ ਵਿਚਕਾਰ ਪੂਰੀਆਂ ਹੋਈਆਂ ਨੇ। ਲਾੜਾ ਲਾੜੀ ਦੀ ਲੁੱਕ ਦੀ ਗੱਲ ਕਰੀਏ ਤਾਂ ਅਨੰਤ ਅੰਬਾਨੀ ਲਾਲ ਸ਼ੇਰਵਾਨੀ 'ਚ ਵਧੀਆ ਲੱਗ ਰਹੇ ਨੇ। ਰਾਧਿਕਾ ਮਰਚੈਂਟ ਸਫੇਦ ਲਹਿੰਗੇ 'ਚ ਬੇਹੱਦ ਖੂਬਸੂਰਤ ਲੱਗ ਰਹੇ ਨੇ। ਵਿਆਹ ਲਈ ਰਾਧਿਕਾ ਨੇ ਡਿਜ਼ਾਈਨਰ ਅਬੂ ਜਾਨੀ ਸੰਦੀਪ ਦੇ ਪਨੇਤਰ ਕਲੈਕਸ਼ਨ ਦਾ ਲਹਿੰਗਾ ਪਾਇਆ ਸੀ। ਅੰਬਾਨੀ ਪਰਿਵਾਰ ਦੀ ਛੋਟੀ ਨੂੰਹ ਬਾਲਾ ਲਾਲ ਰੰਗ ਦੇ ਦੁਪੱਟੇ ਦੇ ਨਾਲ ਚਿੱਟੇ ਲਹਿੰਗੇ 'ਚ ਖੂਬਸੂਰਤ ਲੱਗ ਰਹੀ ਸੀ। ਉਸ ਦੀ ਇਹ ਗੁਜਰਾਤੀ ਦੁਲਹਨ ਦਿੱਖ ਉਸ ਨੂੰ ਬਹੁਤ ਚੰਗੀ ਤਰ੍ਹਾਂ ਸੂਟ ਕਰਦੀ ਹੈ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਨੇ ਜੀਓ ਵਰਲਡ ਸੈਂਟਰ ਵਿਖੇ ਵੈਦਿਕ ਰੀਤੀ ਰਿਵਾਜਾਂ ਦੇ ਨਾਲ ਧੂਮ-ਧਾਮ ਨਾਲ ਵਿਆਹ ਕੀਤਾ। ਅਨੰਤ ਸ਼ਾਮ ਨੂੰ ਚਾਰ ਵਜੇ ਆਪਣੀ ਲਾੜੀ ਦੇ ਵਿਆਹ ਦੀ ਬਰਾਤ ਨਾਲ ਅੰਟਾਲਿਆ ਤੋਂ ਰਵਾਨਾ ਹੋਏ। ਸੰਗੀਤਕ ਸਾਜ਼ਾਂ ਦੇ ਨਾਲ ਲਾੜਾ ਵਿਆਹ ਦੇ ਸਥਾਨ ਤੇ ਪਹੁੰਚਿਆ, ਜਿੱਥੇ ਉਸਨੇ ਪੂਰੇ ਪਰਿਵਾਰ ਨਾਲ ਪੋਜ਼ ਦਿੱਤਾ। ਰਾਧਿਕਾ ਅਨੰਤ ਦੇ ਵਿਆਹ 'ਚ ਬਾਲੀਵੁੱਡ ਸਿਤਾਰਿਆਂ ਨੇ ਭਾਰੀ ਗਿਣਤੀ ਵਿੱਚ ਸ਼ਿਰਕਤ ਕੀਤੀ ਹੈ। ਵਿਆਹ 'ਚ ਜੈਕੀ ਸ਼ਰਾਫ, ਸਲਮਾਨ ਖਾਨ, ਅਨਿਲ ਕਪੂਰ, ਮਾਧੁਰੀ ਦੀਕਸ਼ਤ, ਪ੍ਰਿਯੰਕਾ ਚੋਪੜਾ, ਰਣਵੀਰ ਸਿੰਘ, ਅਰਜੁਨ ਕਪੂਰ, ਅਨੰਨਿਆ ਪਾਂਡੇ, ਸਾਰਾ ਅਲੀ ਅਤੇ ਖੁਸ਼ੀ ਕਪੂਰ ਵਰਗੇ ਸਿਤਾਰਿਆਂ ਨੇ ਸ਼ਿਰਕਤ ਕੀਤੀ ਹੈ। Music composer A R Rahman, south superstar Rajinikanth, ਨਿਰਦੇਸ਼ਕ ਐਟਲੀ ਕਪੂਰ ਪਰਿਵਾਰ ਸਮੇਤ ਧੋਨੀ, ਹਾਰਦਿਕ ਪਾਂਡਿਆ ਵਰਗੇ ਮਸ਼ਹੂਰ ਹਸਤੀਆਂ ਨੇ ਵੀ ਵਿਆਹ ਵਿੱਚ ਸ਼ਿਰਕਤ ਕੀਤੀ ਹੈ।